ਨਮਸਕਾਰ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਤਾਂ ਸਭ ਨੂੰ ਅੱਜ ਬ- ਮੈਂ ਬੀਜੇਪੀ ਮਹਿਲਾ ਮੋਰਚਾ ਦੀ ਪ੍ਰੈਜ਼ੀਡੈਂਟ ਸ਼ਰੂਤੀ ਵਿਜ, ਅੱਜ ਅਸੀਂ ਹਿੰਦੁਸਤਾਨ ਬਸਤੀ ਦੇ ਵਿੱਚ ਬੱਚਿਆਂ, ਛੋਟੀ ਬੇਟੀਆਂ ਦੀ ਲੋਹੜੀ ਮਨਾਉਣ ਆਏ ਹਾਂ, ਕਿਉਂਕਿ ਨਵਾਂ ਭਾਰਤ ਬੇਟੀਆਂ ਦਾ ਭਾਰਤ ਹੈ। ਭਾਰਤ ਨੂੰ ਆਪਣੀਆਂ ਬੇਟੀਆਂ ਤੇ ਮਾਣ ਹੈ ਤੇ ਸ਼ਾਨ ਹੈ, क्योंकि बोए जाते हैं बेटे, उग जाती हैं बेटियां। खाद पानी बेटों को, खाद पानी बेटों को, लहराती हैं बेटियां। मेहनत करते हैं बेटे, अव्वल आती हैं बेटियां। एवरेस्ट की चोटी से लेके प्रेसिडेंट की कुर्सी तक आज है मेरे भारत की बेटियां। ਔਰ ਸਭ ਨੂੰ ਭਾਰਤ ਦੀਆਂ ਬੇਟੀਆਂ ਤੇ ਬਹੁਤ ਮਾਣ ਹੈ। ਇਸ ਕਰਕੇ ਅਸੀਂ ਸਾਰੇ ਅੱਜ ਹਿੰਦੁਸਤਾਨ ਬੇ- ਬਸਤੀ ਦੇ ਵਿੱਚ ਛੋਟੇ ਬੱਚਿਆਂ ਦੀ ਲੋਹੜੀ ਮਨਾਉਣ ਆਏ ਸੀ। ਮੇਰੇ ਵੱਲੋਂ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਹਿਲਾ ਮੋਰਚਾ ਦੀਆਂ ਲੇਡੀਜ਼ ਵੱਲੋਂ ਸਾਡੇ ਸਾਰਿਆਂ ਨੂੰ, ਤੁਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਖਾਸ ਕਰਕੇ ਛੋਟੀਆਂ ਸਾਡੀਆਂ ਭੈਣਾਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ ਤੇ ਬਹੁਤ ਬਹੁਤ ਸਾਡੀ ਸ਼ੁਭ ਕਾਮਨਾਵਾਂ ਸਭ ਦੇ ਵਾਸਤੇ।
ਮੁਬਾਰਕ। ਤੁਸੀਂ ਥੋੜਾ ਜਿਹਾ ਕਲਚਰ ਆਪਣਾ ਚੇਂਜ ਕਰ ਰਹੇ ਆ। ਸਾਡੇ ਹਿੰਦੁਸਤਾਨ 'ਚ ਹਮੇਸ਼ਾ ਮੁੰਡਿਆਂ ਨੂੰ ਪ੍ਰੈਫਰੈਂਸ ਦੇ ਕੇ ਉਹਨਾਂ ਦੀ ਲੋਹੜੀ ਮਨਾਈ ਜਾਂਦੀ ਹੈ, ਬਟ ਅੱਜ ਕੱਲ੍ਹ ਦੀ ਨੌਜਵਾਨ ਅਸੀਂ ਲੋਕੀ ਕੋਸ਼ਿਸ਼ ਕਰ ਰਹੇ ਹਾਂ ਕਿ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੈ, ਤੇ ਜਿੱਦਾਂ ਕੁੜੀਆਂ ਦੀ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਹੈ, ਇਸ ਤਰ੍ਹਾਂ ਸਾਨੂੰ ਅੱਗੇ ਵੱਧ ਕੇ ਹਰ ਬੱਚੇ ਦੀ, ਕੁੜੀਆਂ ਦੀ ਵੀ ਲੋਹੜੀ ਮਨਾਉਣੀ ਚਾਹੀਦੀ ਹੈ। ਤਾਂ ਆਲ ਦਾ ਕਿਆ ਕਹਤੇ ਪੰਜਾਬੀ, ਸਭ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕ।
ਨੂੰ ਬਹੁਤ ਬਹੁਤ ਲੋਹੜੀ ਦੀਆਂ ਸ਼ੁਭ ਕਾਮਨਾਵਾਂ ਤੇ ਮੁਬਾਰਕਾਂ। ਧੀਆਂ ਦੀ ਲੋਹੜੀ ਹੈ ਤੇ ਅਸੀਂ ਸਾਰੇ ਬੜੇ ਖੁਸ਼ ਹੋ ਕੇ ਮਨਾ ਰਹੇ ਹਾਂ।
ਤਾਂ ਹਰ ਬੰਦੇ ਨੂੰ ਆਪਣੀ ਧੀਆਂ ਦੀ ਲੋਹੜੀ ਮਨਾਉਣੀ ਚਾਹੀਦੀ ਹੈ।
ਮਨਾਣੀ ਚਾਹੀਦੀ ਹੈ, ਬਿਲਕੁਲ।
ਠੀਕ ਹੈ, ਹਾਂ,
ਤੁਹਾਨੂੰ ਸਭ ਨੂੰ ਸਾਡੇ ਵੱਲੋਂ ਧੀਆਂ ਦੀ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਸ਼ੁਭਕਾਮਨਾਵਾਂ।
ਜਿੰਨਾ ਜ਼ਿਆਦਾ ਹੋ ਸਕੇ ਕੁੜੀਆਂ ਨੂੰ ਪੜ੍ਹਾ ਪੜ੍ਹਾ ਕੇ ਸਾਨੂੰ ਉਹਨਾਂ ਨੂੰ ਉੱਚੀ ਉੱਚੀ ਪਦਵੀਆਂ ਤੇ ਪਹੁੰਚਾਉਣਾ ਚਾਹੀਦਾ ਹੈ।
ਐਜੂਕੇਟ ਕਰੋ, ਬਿਲਕੁਲ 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 ਸਹੀ ਹੈ।
ਧੰਨਵਾਦ।